ਅਸੀਂ ਖੜ੍ਹੇ ਹਾਂ ਨਾਭਾ ਦੀ ਅਨਾਜ ਮੰਡੀ ਦੇ ਪਿੰਡ ਮੰਡੌੜ ਦੇ ਵਿੱਚ, ਜਿੱਥੋਂ ਕਿ ਕਿਸਾਨ ਆਪਣੀ ਝੋਨੇ ਦੀ ਫਸਲ ਲੈ ਕੇ ਮੰਡੀ ਦੇ ਵਿੱਚ ਪਹੁੰਚ ਰਹੇ ਨੇ। ਸਰਕਾਰ ਵੱਲੋਂ ਪ੍ਰਬੰਧ ਨੇ ਜਿਹੜੇ ਬਹੁਤ ਵਧੀਆ ਕੀਤੇ ਹੋਏ ਨਜ਼ਰ ਆ ਰਹੇ ਨੇ। ਨਾਲ ਦੀ ਨਾਲ ਲਿਫਟਿੰਗ ਦਾ ਕੰਮ ਵੀ ਜਿਹੜਾ ਚੱਲ ਰਿਹਾ, ਕਿਸਾਨ ਟਰਾਲੀ ਲਾਹ ਰਹੇ ਨੇ ਇੱਕ ਪਾਸੇ ਤੇ ਦੂਸਰੇ ਪਾਸੇ ਆੜ੍ਹਤੀਆਂ ਵੱਲੋਂ, ਸਰਕਾਰ ਵੱਲੋਂ ਖਰੀਦ ਕੀਤੀ ਜਾ ਰਹੀ ਹੈ। ਆੜ੍ਹਤੀਆਂ ਵੱਲੋਂ ਵੀ ਚੰਗੇ ਪ੍ਰਬੰਧ ਨੇ ਜਿਹੜੇ ਉਹ ਮੰਡੀ ਦੇ ਵਿੱਚ ਦਿਖ ਰਹੇ ਨੇ। ਇਸ ਮੰਡੀ ਦੇ ਪ੍ਰਧਾਨ ਨੇ ਤਲਵਿੰਦਰ ਗੋਗੀ ਪ੍ਰਧਾਨ ਨੇ, ਕਿਉਂਕਿ ਉਹਨਾਂ ਦੀ ਵੀ ਪ੍ਰਸ਼ੰਸਾ ਕਿਤੇ ਨਾ ਕਿਤੇ ਜ਼ਰੂਰ ਕਿਸਾਨ ਵੀ ਕਰਦੇ ਨਜ਼ਰ ਆ ਰਹੇ ਨੇ ਤੇ ਆੜ੍ਹਤੀਏ ਵੀ ਕਰਦੇ ਜ਼ਰੂਰ ਨਜ਼ਰ ਆ ਰਹੇ ਨੇ। ਪਰ ਇਸ ਵਾਰ ਕਹਿੰਦੇ ਪੰਜਾਬ ਸਰਕਾਰ ਵੱਲੋਂ ਬਹੁਤ ਚੰਗੇ ਤੇ ਵਧੀਆ ਪ੍ਰਬੰਧ ਨੇ ਜਿਹੜੇ ਕੀਤੇ ਗਏ ਨੇ, ਪਰ ਝਾੜ ਦਾ ਅਸਰ ਜ਼ਰੂਰ ਕਿਸਾਨਾਂ ਦੇ ਚਿਹਰਿਆਂ ਦੇ ਉੱਪਰ ਝਲਕਦਾ ਨਜ਼ਰ ਆ ਰਿਹਾ। ਕਿਸਾਨ ਮੰਗ ਕਰ ਰਹੇ ਨੇ ਪੰਜਾਬ ਸਰਕਾਰ ਤੋਂ ਵੀ ਕੋਈ ਨਾ ਕੋਈ ਮੁਆਵਜ਼ੇ ਦਾ ਐਲਾਨ ਆ ਜਾਂ ਬੋਨਸ ਦਾ ਐਲਾਨ ਆ, ਉਹ ਕੀਤਾ ਜਾਵੇ। ਜਿਹੜਾ ਘਾਟਾ ਉਹ ਕਿਸਾਨ ਕਿਸੇ ਨਾ ਕਿਸੇ ਤਰੀਕੇ ਨਾਲ ਸਰਕਾਰ ਵੱਲੋਂ ਪੂਰਾ ਕੀਤਾ ਜਾਵੇ। ਕਿਸੇ ਨਾ ਕਿਤੇ ਜਿਹੜੀ ਆਉਣ ਵਾਲੀ ਫਸਲ ਆ, ਕਣਕ ਦੀ ਬਿਜਾਈ ਵੀ ਸ਼ੁਰੂ ਹੋਣੀ ਆ, ਕਿਸਾਨਾਂ ਦੇ ਖਰਚੇ ਬਹੁਤ ਜ਼ਿਆਦਾ ਵੱਧ ਚੁੱਕੇ ਨੇ। ਡੀਏਪੀ ਦੀ ਵੀ ਕਿਤੇ ਨਾ ਕਿਤੇ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਕਿਸਾਨਾਂ ਨੂੰ। ਪਰ ਇਸ ਮੰਡੀ ਦੇ ਵਿੱਚ ਜਿੱਥੇ ਅਸੀਂ ਖੜ੍ਹੇ ਹਾਂ, ਹੁਣ ਤੱਕ 1 ਲੱਖ ਕੱਟੇ ਦੀ ਖਰੀਦ ਆ ਜਿਹੜੀ ਉਹ ਸਰਕਾਰ ਵੱਲੋਂ ਕਰ ਲਈ ਗਈ ਆ। ਪੇਮੈਂਟ ਜਿਹੜੀ ਆਨਲਾਈਨ ਪੈ ਰਹੀ ਆ, ਪੇਮੈਂਟ ਦੇ ਵਿੱਚ ਵੀ ਕੋਈ ਦਿੱਕਤ ਕਿਸਾਨਾਂ ਨੂੰ ਨਹੀਂ ਹੋ ਰਹੀ। ਜਿੱਥੇ ਕਿ ਤਲਵਿੰਦਰ ਗੋਗੀ ਵੱਲੋਂ ਹੋਰ ਵੀ ਐਲਾਨ ਆ ਜਿਹੜਾ ਕੀਤਾ ਗਿਆ, ਕਿਸਾਨਾਂ ਨੂੰ ਕਾਲੇ ਦਾਣੇ ਦਾ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀ ਕੋਈ ਝੋਨੇ ਦੇ ਵਿੱਚ ਕੋਈ ਪ੍ਰੋਬਲਮ ਆ, ਉਹਦਾ ਕੱਟ ਨਹੀਂ ਲਗਾਇਆ ਜਾ ਰਿਹਾ। ਕਈ ਮੰਡੀਆਂ ਦੇ ਵਿੱਚ ਕੱਟ ਨੇ ਜਿਹੜੇ ਆੜ੍ਹਤੀਆਂ ਵੱਲੋਂ ਲਗਾਏ ਜਾ ਰਹੇ ਨੇ, ਪਰ ਇਸ ਮੰਡੀ ਦੇ ਵਿੱਚ ਕਿਸੇ ਆੜ੍ਹਤੀ ਵੱਲੋਂ ਕਹਿੰਦੇ ਕੱਟ ਨਹੀਂ ਕਿਸਾਨਾਂ ਦੀ ਝੋਨੇ ਦੀ ਫਸਲ ਨੂੰ ਲਗਾਇਆ ਜਾ ਰਿਹਾ। ਨਾਭਾ ਤੋਂ ਹਰਮੀਤ ਸਿੰਘ ਮਾਨ।
ਸਾਡੀ ਜੀ ਇਹ ਮੰਡੌੜ ਮੰਡੀ ਡਾਕਟਰ ਬਲਬੀਰ ਸਿੰਘ ਜੀ ਸਿਹਤ ਮੰਤਰੀ ਪੰਜਾਬ ਦੀ ਸਭ ਤੋਂ ਵੱਡੀ ਮੰਡੀ ਹੈ ਜੀ। ਇੱਥੇ ਪ੍ਰਬੰਧਾਂ ਜੋ ਵੀ ਮਾਰਕੀਟ ਕਮੇਟੀ ਵੱਲੋਂ ਜਾਂ ਲਿਫਟਿੰਗ ਵੱਲੋਂ ਤੇ ਪਰਚੇਜ ਵੱਲੋਂ ਕਿਸੇ ਕਿਸਮ ਦੀ ਕੋਈ ਕਮੀ ਨਹੀਂ, ਸਾਰਾ ਕੁਝ ਨੰਬਰ 1 ਤੇ ਚੱਲ ਰਿਹਾ ਜੀ। ਨਾਲ ਹੁੰਦੇ ਮਾਲ ਆਉਂਦਾ, ਭਰਿਆ ਜਾਂਦਾ ਤੇ ਨਾਲ ਹੁੰਦੇ ਲਿਫਟਿੰਗ ਹੋਈ ਜਾ ਰਹੀ ਹੈ ਜੀ। ਹੁਣ ਤੱਕ ਇਸ ਮੰਡੀ ਦੇ ਵਿੱਚ 1 ਲੱਖ ਕੱਟੇ ਦੀ ਪਰਚੇਜ ਹੋ ਚੁੱਕੀ, ਜਿਹਦੇ ਵਿੱਚੋਂ ਕਿ 80,000 ਦੇ ਕਰੀਬ ਮਾਲ ਲਿਫਟਿੰਗ ਹੋ ਚੁੱਕਿਆ ਜੀ। ਦੇਖੋ ਜੀ, ਗੱਲ ਇਹ ਹੈ, ਕਿਸਾਨ ਇਸ ਵਾਰੀ ਬਹੁਤ ਤਕੜੀ ਮੁਸੀਬਤ ਚੋਂ ਲੰਘ ਰਿਹਾ, ਜਿਹਦੇ ਵਿੱਚ ਕਿ ਹਲਦੀ ਰੋਗ ਤੇ ਫੰਗਸ ਰੋਗ, ਜਦੋਂ ਕਿ ਕੁਝ ਜ਼ਿਮੀਂਦਾਰਾਂ ਦਾ ਵਿਚਾਰਿਆਂ ਦੇ 1 ਕੁਆਂਟਲ 1.5 ਕੁਆਂਟਲ ਦੀ ਫਸਲ ਹੀ ਮਸਾਂ ਨਿਕਲ ਰਹੀ ਹੈ। ਬਹੁਤ ਮਾੜੀ ਹਾਲਤ ਦੇ ਵਿੱਚ ਨੇ ਇਸ ਟਾਈਮ ਕਿਸਾਨ। ਉਹਦੇ ਵਾਸਤੇ ਜਿਹੜੇ ਵੀ ਕੋਈ ਆੜ੍ਹਤੀਆਂ ਤੋਂ ਜਿੰਨੀ ਕੁ ਮਦਦ ਹੋ ਸਕਦੀ ਹੈ, ਉਨੀ ਕੁ ਉਹ ਆਉਣ ਸਾਰ ਉਹਨਾਂ ਦਾ ਮਾਲ ਭਰਦੇ ਨੇ ਜੀ। ਆਉਣ ਸਾਰੇ ਮਾਲ ਨੂੰ ਜਦੇ ਉਹ ਕਰਦੇ ਨੇ ਜੀ, ਟਰਾਲੀਆਂ ਉਤਾਰ ਕੇ ਜਦੇ ਭਰ ਕੇ ਸਾਫ਼ ਕਰਕੇ ਉਹਨੂੰ ਨਾਲ ਹੁੰਦੇ ਉਹ ਤੋਰ ਰਹੇ ਨੇ।
ਬਿਲਕੁਲ, ਤੁਹਾਡੇ ਵੱਲੋਂ ਕੀ ਦਿੱਤਾ ਗਿਆ ਕਿਸਾਨਾਂ ਨੂੰ?
ਅਸੀਂ ਜੀ ਜਿਵੇਂ ਹੁਣ ਦੇਖੋ ਕੋਈ ਰੋਗ ਵਾਲੀ ਫਸਲ ਆਉਂਦੀ ਹੈ ਜੀ, ਹਨਾ, ਉਹਦੇ ਵਿੱਚ ਜੀ ਅਸੀਂ ਫਸਲ ਨੂੰ ਆਉਣ ਸਾਰ ਉਸੇ ਤਰ੍ਹਾਂ ਜੋਖਦੇ ਹਾਂ। ਕੋਈ ਸਾਡੇ ਵੱਲੋਂ ਪਰੇਸ਼ਾਨੀ ਨਹੀਂ ਕੀਤੀ ਜਾਂਦੀ, ਨਾ ਕਿਸੇ ਨੂੰ ਕਿਸੇ ਕਿਸਮ ਦਾ ਕੋਈ ਕੱਟ, ਨਾ ਕੋਈ ਫਸਲ ਦੇ ਵਿੱਚ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾ ਰਹੀ ਜੀ।
ਬਹੁਤ ਵਧੀਆ ਪ੍ਰਬੰਧ ਨੇ ਜੀ ਉਰੇ, ਕੋਈ ਦਿੱਕਤ ਨਹੀਂ ਹੈਗੀ। ਜਿਵੇਂ ਜਿਹਾ ਮਾਲ ਆਉਂਦਾ ਉਹ ਜਿਹੇ ਭਰਦੇ ਨੇ ਆੜ੍ਹਤੀਆਂ ਵੱਲੋਂ, ਕੋਈ ਸਾਨੂੰ ਉਹ ਨਹੀਂ ਹੈਗੀ। ਹਾਂਜੀ, ਕੋਈ ਕਾਟ ਨਹੀਂ ਹੈਗੀ ਵੀ ਵਧੀਆ ਮਾਲ ਜਾਣੀ ਸਫਾਈ ਕਰਕੇ ਉਸ ਤਰ੍ਹਾਂ ਹੀ ਭਰ ਰਹੇ ਨੇ।
ਗੋਗੀ ਆੜ੍ਹਤੀ ਤੇ ਕਿਵੇਂ ਕਰ ਰਹੇ?
ਗੋਗੀ ਆੜ੍ਹਤੀ ਵਧੀਆ ਜੀ, ਉਹਨਾਂ ਵਧੀਆ ਸਾਫ ਸਫਾਈ ਕਰਕੇ ਮਾਲ ਭਰਦੇ ਨੇ ਇਹ, ਕੋਈ ਸਾਨੂੰ ਦਿੱਕਤ ਨਹੀਂ ਹੈਗੀ।
ਕੋਈ ਕਾਟ ਵਗੈਰਾ?
ਕੋਈ ਕਾਟ ਨਹੀਂ ਕੱਟਦੇ ਜੀ।
ਪ੍ਰਬੰਧ ਬਹੁਤ ਵਧੀਆ ਕਰੇ ਹੋਏ ਨੇ ਜੀ ਸਰਕਾਰ ਦੇ, ਪੂਰੇ ਪ੍ਰਬੰਧ ਸਾਰੇ ਸਹੀ ਨੇ, ਲਿਫਟਿੰਗ ਸਹੀ ਹੈ, ਪਰਚੇਜ ਬਹੁਤ ਵਧੀਆ ਹੋ ਰਹੀ ਹੈ, ਪੇਮੈਂਟਾਂ ਵੀ ਬਹੁਤ ਨਾ ਪੈ ਰਹੀਆਂ, ਸਹੀ ਦੇ ਰਹੇ ਨੇ। ਹਾਂਜੀ, ਕੋਈ ਮੁਸ਼ਕਿਲ ਨਹੀਂ ਆ ਰਹੀ ਹੈਗੀ ਜੀ।
ਕੋਈ ਮੁਸ਼ਕਲ?
ਬਾਕੀ ਪ੍ਰਧਾਨ ਜੀ ਹੈਗੇ ਨੇ ਸਾਡੇ ਤਲਵਿੰਦਰ ਸਿੰਘ ਜੀ, ਇਹਨਾਂ ਦੀ ਰਹਿਨੁਮਾਈ ਹੇਠ ਮੰਡੀ ਬਹੁਤ ਵਧੀਆ ਚੱਲ ਰਹੀ ਹੈ ਜੀ, ਮੰਡੋੜ ਮੰਡੀ ਸਾਡੀ।
ਪਹਿਲੀ ਵਾਰ ਹੋ ਰਿਹਾ ਹੈ ਜੀ?
ਹਾਂਜੀ, ਪਹਿਲੀ ਵਾਰ ਹੋ ਰਿਹਾ ਜੀ। ਇਸ ਵਾਰੀ ਬਹੁਤ ਵਧੀਆ ਲਿਫਟਿੰਗ ਹੋ ਰਹੀ ਹੈ, ਬਹੁਤ ਵਧੀਆ ਪਰਚੇਜ ਹੋ ਰਹੀ ਹੈ, ਬਹੁਤ ਵਧੀਆ ਪੇਮੈਂਟ ਹੋ ਰਹੀ ਹੈ ਜੀ।
ਪ੍ਰਬੰਧ ਬਹੁਤ ਵਧੀਆ ਨੇ ਪਿਛਲੇ ਸਾਲ ਦੇ ਮੁਕਾਬਲੇ ਜੀ, ਬਹੁਤ ਵਧੀਆ ਸੁਧਾਰ ਹੈ ਜੀ ਐਤਕੀ। ਤੇ ਬੇਲਰ ਵੀ ਮਿਲ ਰਹੇ ਸਾਨੂੰ ਬਹੁਤ ਵਧੀਆ ਇਕੱਠਾ ਕਰਨ ਵਾਸਤੇ ਜੀ। ਹਾਂਜੀ ਹਾਂ।
ਹੋਰ ਝਾੜ ਤੇ ਕਿੰਨਾ ਕੁ ਅਸਰ?
ਝਾੜ ਦਾ ਬਹੁਤ ਬੁਰਾ ਹਾਲ ਹੈ ਜੀ। ਇੱਕ ਤਾਂ ਬੌਣਾ ਬੁੱਝਾ ਜੀ, ਇੱਕ ਚਾਈਨਾ ਵਾਇਰਸ ਜੀ, ਇੱਕ ਡੋਡੀ ਰੋਗ ਜੀ। ਬਾਹਲਾ ਨੁਕਸਾਨ ਹੋ ਗਿਆ ਜੀ, ਬਾਹਲਾ ਜ਼ਿਆਦਾ।